ਕਿ ਉਹ ਬਜ਼ੁਰਗ ਪਿਛਲੇ ਬੱਤੀ ਤੇਤੀ ਦਿਨਾਂ ਤੋਂ ਭੁੱਖ ਹੜਤਾਲ ਤੇ ਨੇ। ਤੁਸੀਂ ਇੱਕ ਦੇਖੋ ਕਿ ਸਰਕਾਰਾਂ ਦੇ ਜੂੰ ਵੀ ਨਹੀਂ ਸਰਕ ਰਹੀ ਕਿ ਜਿਸ ਪੰਜਾਬ ਨੇ ਇਸ ਦੇਸ਼ ਦਾ ਢਿੱਡ ਭਰਿਆ ਹਨਾ, ਕਿ ਅੱਜ ਉਹ ਕਿਸਾਨ ਸੰਘਰਸ਼ ਕਰ ਰਿਹਾ ਸਿਰਫ ਫਸਲਾਂ ਦੇ ਰੇਟ ਵਾਸਤੇ, ਫਸਲਾਂ ਦੇ ਰੇਟ ਵਾਸਤੇ ਸੰਘਰਸ਼ ਕਰ ਰਹੇ ਆ। ਹੋਰ ਤਾਂ ਪੰਜਾਬ ਨੂੰ ਦੇਣਾ ਕੀ ਆ?
ਸਰ, ਤੁਸੀਂ ਕਿਹਾ ਵੀ ਐਮਐਸਪੀ ਸੰਤਾਲੀ ਤੋਂ ਮਿਲ ਰਹੀ ਹੈ, ਫਿਰ ਲੜਾਈ ਕੀ ਹੈ?
ਹਾਂਜੀ,
ਤੁਸੀਂ ਕਿਹਾ ਵੀ ਐਮਐਸਪੀ ਤਾਂ ਸੰਤਾਲੀ ਤੋਂ ਮਿਲ ਰਹੀ ਹੈ, ਅਸਲ ਤੇ ਲੜਾਈ ਕੀ ਹੈ?
ਅਸਲ ਲੜਾਈ ਇਹ ਹੈ ਜੀ, ਜਿਹੜਾ ਰੇਟ ਹੈ ਉਹ ਬਿਲਕੁਲ ਸਹੀ ਨਹੀਂ ਮਿਲ ਰਿਹਾ। ਆਪਣੇ ਗੁਆਂਢ 'ਚ ਜਿਹਨੂੰ ਇਹ ਸਾਰੀ ਦਿਹਾੜੀ ਨਿੰਦਦੇ ਨੇ ਪਾਕਿਸਤਾਨ ਨੂੰ, ਉੱਥੇ ਚਾਰ ਸੌ ਕਿਲੋ ਟਮਾਟਰ ਹੈ, ਉੱਥੇ ਕਣਕ ਛੇ ਹਜ਼ਾਰ ਰੁਪਏ ਕੁਇੰਟਲ ਹੈ। ਤੇ ਇਹ ਜਿਹੜੇ ਆਪਣੇ ਆਪ ਨੂੰ ਸੁਪਰ ਤਾਕਤ ਪੇਸ਼ ਕਰਦੇ ਨੇ, ਉਰੇ ਕਿਸਾਨ ਭੁੱਖਾ ਮਰ ਰਿਹਾ, ਕਿਸਾਨ ਆਤਮ ਹੱਤਿਆਵਾਂ ਕਰ ਰਿਹਾ। ਜਿਹੜੇ ਰੇਟ ਨੇ ਸਾਰੀਆਂ ਫਸਲਾਂ ਦੇ ਬਹੁਤ ਜ਼ਿਆਦਾ ਘੱਟ ਨੇ ਤੇ ਜਿੰਨਾ ਚਿਰ ਇਹ ਵਾਜਬ ਰੇਟ ਜਿਹੜਾ ਹੈਗਾ ਉਨਾ ਚਿਰ ਨਹੀਂ ਮਿਲਦਾ। ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਦੇਖੋ ਵੀ ਸੋਨਾ ਸੰਤਾਲੀ ਚ ਕੀ ਰੇਟ ਸੀ, ਕਣਕ ਦਾ ਕੀ ਰੇਟ ਸੀ, ਇੱਟਾਂ ਦਾ ਕੀ ਰੇਟ ਸੀ, ਫਲ ਫਰੂਟ ਦਾ ਜਿਹੜਾ ਹੈਗਾ ਉਹਦਾ ਕੀ ਰੇਟ ਸੀਗਾ। ਹਰੇਕ ਚੀਜ਼ ਦਾ ਰੇਟ ਕੱਢ ਕੇ ਦੇ ਲਓ, ਉਸ ਹਿਸਾਬ ਨਾਲ ਕਿਸਾਨੀ ਨੂੰ ਤਾਂ ਕੁਝ ਵੀ ਨਹੀਂ ਦਿੱਤਾ ਇਹਨਾਂ ਨੇ। ਇਸ ਕਰਕੇ ਕਿਸਾਨ ਸੰਘਰਸ਼ ਕਰ ਰਿਹਾ ਕਿ ਜਿਹੜੇ ਸਾਡੇ ਰੇਟ ਨੇ ਇਹ ਬਿਲਕੁਲ ਜਾਇਜ਼ ਰੇਟ ਜਿਹੜੇ ਬਣਦੇ ਨੇ ਦਿੱਤੇ।
ਕੁਝ ਕੁ ਜਥੇਬੰਦੀਆਂ ਨੇ ਜਿਹੜੀਆਂ ਨਾਲ ਨਹੀਂ ਹੈਗੇ, ਤੁਸੀਂ ਵੀ ਬੋਲਿਆ ਵੀ ਜਿਹੜੀਆਂ ਜਥੇਬੰਦੀਆਂ ਇਕੱਠਾ ਹੋਣਾ ਚਾਹੀਦਾ, ਫਿਰ ਜਥੇਬੰਦੀਆਂ ਕਿਉਂ ਨਹੀਂ ਇਕੱਠੀਆਂ ਹੁੰਦੀਆਂ ਇਸ ਮੁੱਦੇ ਦੇ ਉੱਪਰ?
ਇਹ ਤਾਂ ਜੀ ਹੁਣ ਉਹੀ ਦੱਸ ਸਕਦੇ ਨੇ ਹਨਾ, ਉੱਥੇ ਗੜਬੜਾਂ ਛੜਬੜਾਂ ਕਰਿਆ ਏ।
ਮਲਾਈ ਜਿਹੜੀ ਖਾ ਗਏ, ਉਹ ਮਲਾਈ ਕਿਹੜੀ ਮਲਾਈ ਖਾਧੀ ਉਹਨਾਂ ਨੇ?
ਹਾਂ ਬਿਲਕੁਲ, ਮਲਾਈ ਜੀ ਕਿਹੜੀ ਹੁੰਦੀ ਹੈ ਤੁਹਾਨੂੰ ਨਹੀਂ ਪਤਾ। ਤਿੰਨ ਹਜ਼ਾਰ ਕਰੋੜ ਰੁਪਈਆ ਡੱਲੇਵਾਲ ਸਾਹਿਬ ਨੇ ਸ਼ਰੇਆਮ ਸਟੇਜ ਤੋਂ ਕਹਿਤਾ ਵੀ ਖਾ ਗਏ ਇਹ, ਤਾਂ ਨਹੀਂ ਆਉਂਦੇ ਹੁਣ। ਤੁਸੀਂ ਇੱਕ ਗੱਲ ਦੇਖੋ, ਸੰਘਰਸ਼ ਚੱਲ ਰਿਹਾ, ਆਪਾਂ ਸਾਰੇ ਸੰਘਰਸ਼ 'ਚ ਐ, ਆਪਾਂ ਸਾਰੇ ਉਰੇ ਹਾਜ਼ਰ ਐ, ਜਿਹਨੇ ਕੋਈ ਗੜਬੜ ਨਹੀਂ ਕਰੀ ਉਹ ਨਹੀਂ ਆਉਂਦਾ ਹੁੰਦਾ ਸੰਘਰਸ਼ 'ਚ, ਤਾਂ ਉਹੀ ਨਹੀਂ ਨਾ ਆਉਂਦਾ ਜਿਹਨੇ ਕੋਈ ਨਹੀਂ। ਤਾਂ ਜੇ ਆਪਣੇ ਨਾਲ ਧੋਖਾ ਹੋਇਆ, ਇਹ ਧੋਖਾ ਡੱਲੇਵਾਲ ਸਾਹਿਬ ਨਾਲ ਇਕੱਲੇ ਨਾਲ ਤਾਂ ਨਹੀਂ ਹੋਇਆ, ਇਹ ਤਾਂ ਜਿਹੜੇ ਬੱਤੀ ਤੇਤੀ ਹੋਰ ਤੀ ਉਹਨਾਂ ਸਾਰਿਆਂ ਨਾਲੇ ਹੋਇਆ। ਜਿਹੜੀਆਂ ਜਿਹੜੀਆਂ ਆਪਣੇ ਉੱਥੇ ਗੱਲਬਾਤ ਕੀਤੀ ਹੈ ਕਿ ਆਹ ਅਸੀਂ ਤੁਹਾਡੀਆਂ ਗੱਲਾਂ ਮੰਨ ਲੀਆਂ ਹਨਾ, ਉਹ ਸਾਰੀਆਂ ਮੰਨੀਆਂ ਹੀ ਕੋਈ ਨਹੀਂ। ਤੇ ਇਹਦਾ ਮਤਲਬ ਦਾਲ 'ਚ ਕਾਲਾ ਨਹੀਂ, ਦਾਲ ਸਾਰੀ ਕਾਲੀ ਆ।
ਇਹਦਾ ਮਤਲਬ ਸਾਰੀ ਮਲਾਈ ਦੀ ਖਾਏ ਗਏ ਜਿਹੜੇ ਮੂਹਰੇ ਵਾਲੇ।
ਖਾ ਗਏ ਜੀ ਬਿਲਕੁਲ। ਹੋਰ ਹੁਣ ਕਿ ਲਿਖ ਕੇ ਥੋੜੋ ਦੇਣਾ ਵੀ ਤੇ ਤਾਂ ਜਿੱਥੇ ਮਰਜ਼ੀ ਬੁਲਾ ਲਓ। ਪਿਛਲੀ ਵਾਰ ਜਿਹੜੀਆਂ ਜਥੇਬੰਦੀਆਂ ਜ਼ਿਆਦਾ ਉੱਥੋਂ ਭੱਜ ਕੇ ਆਈਆਂ ਸੀ, ਉਹ ਚੋਣਾਂ ਕਰਕੇ ਆਈਆਂ ਸੀ, ਠੀਕ ਹੈ। ਤੁਸੀਂ ਦੇਖੋ ਵੀ ਕਰੋੜਾਂ ਅਰਬਾਂ ਰੁਪਈਆ ਜਿੱਤ ਦੇ ਜਸ਼ਨਾਂ ਤੇ ਲਾਤਾ। ਜੇ
ਚੋਣਾਂ ਵਿੱਚ ਵੀ ਇਹਨਾਂ ਦੀ ਹਾਰ ਹੋਈ ਆ, ਬੁਰੀ ਤਰ੍ਹਾਂ ਹਾਰ ਹੋਈ ਹੈ।
ਉਹ ਗੁਰੂ ਬਹੁਤ ਸਮਰੱਥ ਹੈ ਜੀ, ਇਹਨਾਂ ਨੂੰ ਪੰਛੀ ਪੰਛੀ ਜਿੰਨੀਆਂ ਵੋਟਾਂ ਨਹੀਂ ਪਈਆਂ ਜ਼ਿਆਦਿਆਂ ਨੂੰ। ਮੇਰੇ ਖਿਆਲ ਸਤਾਨਵੇਂ ਅਠਾਨਵੇਂ ਖੜੇ ਦੀ ਇੱਕ ਦੀ ਜ਼ਮਾਨਤ ਬਚੀ ਆ, ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਉਹ ਜਿਹੜੇ ਫੁੱਲ ਵਰਸੇ ਉਹ ਹੰਕਾਰ ਗਏ ਹਨਾ, ਕੋਈ ਉੱਥੋਂ ਲਿਖ ਕੇ ਲੈ ਕੇ ਨਹੀਂ ਆਏ, ਉੱਕਣੇ ਭੱਜਿਆ ਏ, ਕੋਈ ਚੀਫ ਮਿਨਿਸਟਰ ਬਣ ਗਿਆ, ਕੋਈ ਗ੍ਰਹਿ ਮੰਤਰੀ ਬਣ ਗਿਆ, ਕੋਈ ਖਜ਼ਾਨਾ ਮੰਤਰੀ ਬਣ ਗਿਆ, ਤੇ ਉਹ ਤੀ ਇਹ ਸਾਰੀ। ਹੁਣ ਕਾਣੇ ਹੋਏ ਹੋਏ ਨੇ ਤਾਂ ਨਹੀਂ ਆ ਰਹੇ। ਜੇ ਸੱਚੇ ਪੁੱਕੇ ਨੇ ਰੋਡਾਂ ਤੇ ਬੈਠਣ ਆ ਕੇ ਅਲੱਗ ਬਹਿ ਜਾਣ ਡੱਲੇਵਾਲ ਸਾਹਿਬ ਨੂੰ, ਆਪਾਂ ਕਿਤੇ ਕਹਿੰਦੇ ਆ ਵੀ ਉੱਥੇ ਖਨੌਰੀਓ ਚਲੋ।
ਨਹੀਂ, ਇੱਥੇ ਇੱਕ ਰਣਨੀਤੀ ਬਦਲ ਨਹੀਂ ਸਕਦੀ। ਡੱਲੇਵਾਲ ਸਾਹਿਬ ਬੈਠੇ ਨੇ ਕਈ ਦਿਨ ਤੋਂ ਭੁੱਖ ਹੜਤਾਲ ਤੋਂ, ਅੱਗੇ ਹਰਿਆਣਾ ਪੁਲਿਸ ਨੇ ਬੜੇ ਬੜੇ ਬੈਰੀਕੇਡ ਲਾਤੇ। ਜਿਵੇਂ ਹੁਣ ਪੰਜਾਬ ਦੇ ਵਿੱਚੋਂ ਲੋਕ ਜਾਂਦੇ ਨੇ, ਸਾਈਡਾਂ ਤੋਂ ਨਿਕਲ ਕੇ ਜਾਂਦੇ ਨੇ, ਵੀ ਜੇਕਰ ਉਹ ਉੱਥੇ ਰਣਨੀਤੀ ਬਦਲ ਕੇ ਅੱਗੇ ਜਾ ਕੇ ਨਿਕਲ ਕੇ ਧਰਨਾ ਲਾ ਸਕਦੇ ਨੇ ਜਾਂ ਪ੍ਰੋਟੈਸਟ ਕਰ ਸਕਦੇ ਨੇ।
ਦੇਖੋ, ਜਿਹੜਾ ਜਥੇਬੰਦੀਆਂ ਨੇ ਪ੍ਰੋਗਰਾਮ ਦਿੱਤਾ ਹੁੰਦਾ ਉਹ ਤੋਂ ਬਾਹਰ ਨਹੀਂ ਜਾਇਆ ਜਾ ਸਕਦਾ। ਜੇ ਕੱਲ ਨੂੰ ਨੁਕਸਾਨ ਹੋ ਗਿਆ ਜਾਂ ਕੋਈ ਗੱਲ ਹੋ ਗਈ, ਉਹਦਾ ਕੌਣ ਜ਼ਿੰਮੇਵਾਰ ਹੋਊਗਾ? ਅਗਲਾ ਫਿਰ ਕਹਿ ਦੂਗਾ ਫਲਾਣੇ ਨੇ ਉਂਗਲੀ ਲਾਤੀ, ਧਮਕਾਣੇ ਨੇ ਲਾਤੀ। ਨਹੀਂ ਹੁੰਦਾ ਹੁੰਦਾ ਇੱਕਣ। ਜਥੇਬੰਦੀਆਂ ਦਾ ਜਿਹੜਾ ਪ੍ਰੋਗਰਾਮ ਹੈ ਉਸ ਦੇ ਤਹਿਤ ਹੀ ਸਾਰਾ ਕੁਝ ਜਾਂਦਾ। ਗੋਲੇ ਚੱਲਦੇ ਨੇ ਉੱਥੇ,
ਬਿਲਕੁਲ ਬਿਲਕੁਲ ਹਾਂਜੀ।
ਜਾਂਦੇ ਨੇ ਨੌਜਵਾਨ। ਇਹ ਪੀਸਫੁਲ ਜਿਹੜੇ ਪ੍ਰੋਟੈਸਟ ਹੁੰਦੇ ਨੇ ਉਹ ਇੱਕਣੇ ਹੁੰਦੇ ਨੇ, ਠੀਕ ਹੈ। ਹਲੇ ਪੀਸਫੁਲ ਪ੍ਰੋਟੈਸਟ ਹੈ, ਜੇ ਜਾਂਦੇ ਨੇ ਉਹ ਮੋੜ ਦਿੰਦੇ ਨੇ, ਡਾਂਗ ਫੇਰਦੇ ਨੇ, ਗੋਲਾਬਾਰੀ ਕਰਦੇ ਨੇ।
ਧੜੇਬੰਦੀ ਕਿਵੇਂ ਖਤਮ ਹੋਊਗੀ? ਜੀਟੀ ਰੋਡ ਦੋ ਧੜੇਬੰਦੀਆਂ ਬਣੀਆਂ ਬੈਠੀਆਂ ਨੇ, ਕਿਵੇਂ ਖਤਮ ਹੋਣਗੀਆਂ?
ਇਹ ਤਾਂ ਕਰਨੀ ਪਊਗੀ ਜੀ, ਜੇ ਸੰਘਰਸ਼ ਜਿੱਤਣਾ ਉਹਦੇ ਵਾਸਤੇ ਤਾਂ ਇੱਕ ਹੋਣਾ ਪਊਗਾ ਸਾਰਿਆਂ ਨੂੰ। ਏਕਤਾ ਤੋਂ ਬਿਨਾਂ ਤਾਂ ਬਹੁਤ ਔਖਾ ਹੁੰਦਾ ਹਨਾ। ਆਪਾਂ
ਕੀ ਅਪੀਲ ਕਰਾਂਗੇ ਉਹ ਵੀ ਇਕਜੁੱਟ ਹੋ ਕੇ ਪੰਜਾਬ ਖੰਨੇ ਦੇ ਵਿੱਚ ਇਕਜੁੱਟ ਹੋ ਜਾਣ ਜਥੇਬੰਦੀ?
ਬਿਲਕੁਲ ਜੀ, ਮੈਂ ਤਾਂ ਸਾਰੇ ਪੰਜਾਬ 'ਚ ਕਹਿਣਾ ਕਿ ਇਕਜੁੱਟ ਹੋ ਜਾਓ, ਅਸੀਂ ਤੁਹਾਡੇ ਨਾਲ ਆ, ਤਨ ਮਨ ਧਨ ਦੇ ਤੁਹਾਡੇ ਨਾਲ ਆ, ਤੁਸੀਂ ਇਕੱਠੇ ਹੋ ਕੇ ਸੰਘਰਸ਼ ਕਰੋ। ਹੁਣ ਹੁਣ ਯਾਰ ਨਾ ਤਾਂ ਸ਼ਰਤਾਂ ਰੱਖਣ ਦਾ ਸਮਾਂ ਹਨਾ, ਨਾ ਆਪਣੀਆਂ ਗੱਲਾਂ ਮਨਾਉਣ ਦਾ ਸਮਾਂ।
ਹੂੰ
ਹੁਣ ਤਾਂ ਸੰਘਰਸ਼ ਚੱਲ ਪਿਆ। ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਫਿਰ ਕਿਹੜੇ ਮੂੰਹ ਨਾਲ ਜਾਣਗੇ ਉੱਥੇ, ਇਹ ਦੱਸੋ। ਜੇ ਬਜ਼ੁਰਗ ਆ, ਉਹ ਸ਼ਹਾਦਤ ਵੱਲ ਨੂੰ ਵਧ ਰਿਹਾ, ਮੈਂ ਤੁਹਾਨੂੰ ਸੱਚੀ ਗੱਲ ਦੱਸਦਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਸ਼ਹਾਦਤ ਵੱਲ ਨੂੰ ਵਧ ਰਿਹਾ।
ਬਿਲਕੁਲ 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 ਸੌ ਪਰਸੈਂਟ ਹੈ ਜੀ।
ਜੇ ਉਹ ਸ਼ਹਾਦਤ ਦੇ ਗਿਆ, ਉਹਦੀ ਤਾਂ ਗੁਰੂ ਦੇ ਚਰਨਾਂ 'ਚ ਸਾਰੀ ਮਨਜ਼ੂਰ ਹੋ ਜਾਣੀ ਆ ਸੇਵਾ।
ਇਹ ਚ ਪੰਜਾਬ ਸਰਕਾਰ ਦਾ ਕੀ ਰੋਲ ਹੈ?
ਪੰਜਾਬ ਸਰਕਾਰ ਦੇ ਪੱਲੇ ਕੀ ਹੈ ਜੀ? ਕਿਹੜੀ ਪੰਜਾਬ ਸਰਕਾਰ ਦੀ ਗੱਲ ਕਰਦੇ ਹੋ?
ਨਹੀਂ, ਹਾਈ ਕੋਰਟ ਨੇ ਉਹਨਾਂ ਨੂੰ ਕਹਿ ਦਿੱਤਾ ਵੀ ਇਹਨਾਂ ਨੂੰ ਮੈਡੀਕਲ ਦਵੋ, ਪਰ ਪੰਜਾਬ ਸਰਕਾਰ ਫੇਰ ਚੁੱਪ ਬੈਠੀ ਹੈ। ਇਹਦਾ ਮਤਲਬ ਇਹ ਦੇਖ ਰਹੀ ਹੈ ਵੀ ਕੁਝ ਹੋਵੇ।
ਇਹ ਤਾਂ ਪੂਰੇ ਕਿਹੜੀ ਸਰਕਾਰ ਸਰਕੂਰ ਹੈ ਜੀ? ਇੰਡੀਅਨ ਸਟੇਟ ਦੇ ਥੱਲੇ ਲੱਗੇ ਹੋਏ ਨੇ ਸਾਰੇ, ਜੋ ਕਹਿੰਦੇ ਨੇ ਉਹੀ ਸਰਕਾਰ ਕਰਦੀ ਆ। ਬਾਦਲ ਪੰਜ ਵਾਰ ਬਣਿਆ ਹੀ ਹੈ, ਪਹਿਲੇ ਹੀ ਮੁੱਖ ਮੰਤਰੀ ਹੈ ਜਿਹਨੂੰ ਮਰੇ ਤੇ ਵੀ ਗਾਲਾਂ ਪੈ ਰਹੀਆਂ ਨੇ। ਯਾਰ ਕਰਿਆ ਹੀ ਕੁਛ ਨਹੀਂ, ਇੱਕ ਹੋਰ ਬਣਾ ਲਿਆ ਦੀ ਫੌਜੀ ਕੈਪਟਨ ਅਮਰਿੰਦਰ ਸਿੰਘ, ਉਹਦਾ ਕੀ ਹਾਲ ਹੈ? ਇਹ ਪਤੰਦਰ ਉਹਨਾਂ ਦਾ ਵੀ ਪਿਓ ਨਿਕਲਿਆ। ਉਹ ਐਡੀਆਂ ਮਾੜੀਆਂ ਸਰਕਾਰਾਂ ਆਪਾਂ ਗਿਣਦੇ ਸੀ, ਬਦਲਾਅ ਲਿਆਂਦਾ। ਅੱਜ ਲੋਕ ਦੁਬਾਰਾ ਇਹ ਕਹਿਣ ਲੱਗੇ, ਕਹਿੰਦੇ ਯਾਰ ਇਹਨਾਂ ਨੂੰ ਤਾਂ ਉਹੀ ਚੰਗੇ ਸੀ।
ਉਹੀ ਚ
ਆਹ ਹਾਲਤ ਹੈ, ਜਿਹੜਾ ਵੀ ਉਰੇ ਜਿਹਨੂੰ ਬਣਾਉਨੇ ਆ ਉਹ ਇੰਡੀਅਨ ਸਟੇਟ ਦੇ ਥੱਲੇ ਲੱਗ ਜਾਂਦਾ, ਆਪਦੇ ਘਰ ਭਰਨ ਲੱਗ ਜਾਂਦੇ ਨੇ। ਲੋਕਾਂ ਨੂੰ ਆਪਦੇ ਵਿੱਚੋਂ ਨੁਮਾਇੰਦੇ ਚੁਣਨੇ ਪੈਣਗੇ, ਆਹ ਆਮ ਬੰਦੇ ਚੁਣਨੇ ਪੈਣਗੇ।
ਦੀਪ ਸਿੱਧੂ ਦੀ ਤੁਸੀਂ ਗੱਲ ਕਰੀ ਤੀ ਵੀ ਸਿੱਖ ਰਾਜ ਦੀ ਗੱਲ ਕਰਦੇ ਸੀਗੇ ਵੀ ਸਾਨੂੰ ਸਿੱਖ ਰਾਜ ਆਹ ਮੰਗਾਂ ਦੇ ਨਾਲ ਜਿੱਥੇ ਐਮਐਸਪੀ ਦੀ ਮੰਗ ਕੀਤੀ ਜਾਂਦੀ ਹੈ, ਕਿਸਾਨੀ ਮੰਗਾਂ ਦੀ ਗੱਲ ਕੀਤੀ ਜਾਂਦੀ ਹੈ, ਵੀ ਉੱਥੇ ਸਿੱਖ ਰਾਜ ਦੀ ਵੀ ਗੱਲ ਕਰਨੀ ਚਾਹੀਦੀ ਹੈ, ਮੰਗ ਕਰਨੀ।
ਬਿਲਕੁਲ ਕਰਨੀ ਚਾਹੀਦੀ ਹੈ, ਹਰੇਕ ਸਿੱਖ ਦਾ ਫਰਜ਼ ਬਣਦਾ। ਖਾਲਸਾ ਰਾਜ ਤੋਂ ਬਿਨਾਂ ਖਹਿੜਾ ਹੀ ਨਹੀਂ ਛੁੱਟਣਾ ਆਪਣਾ, ਫਿਰੀ ਜਾਓ ਮੰਗਤੇ ਬਣੇ। ਸ਼ੇਰੇ ਪੰਜਾਬ ਦੇ ਰਾਜ ਨੂੰ ਬਹਾਲ ਕਰਨਾ ਪੈਣਾ ਇਸ ਧਰਤੀ ਤੇ, ਓਨਾ ਚਿਰ ਕੁਛ ਨਹੀਂ ਬਣਨਾ ਹੈਗਾ ਹਨਾ। ਆਪਾਂ ਗੱਲਾਂ ਚਾਹੇ ਕੁਛ ਮਾਰੀਏ ਯਾਰ, ਅੱਜ ਆਪਣੇ ਪੱਲੇ ਕੀ ਛੱਡਿਆ? ਪਾਣੀ ਆਪਣਾ ਲੈ ਗਏ, ਬਿਜਲੀ ਆਪਣੀ ਲੈ ਗਏ, ਰੇਟ ਆਪਾਂ ਇਹਨਾਂ ਦੇ ਮੂੰਹਾਂ ਕਿ ਨਹੀਂ ਦੇਖਦੇ ਆ ਕਿ ਰੇਟ ਸਾਨੂੰ ਦੇਂਗੇ ਉਹ ਕਿ ਨਹੀਂ ਦੇਂਗੇ ਉਹ, ਫੇਰ ਆਪਣੇ ਡੰਡਾ ਫੇਰਦੇ ਨੇ। ਠੀਕ ਹੈ, ਆਪਾਂ ਨੂੰ ਦਿੱਲੀ ਨਹੀਂ ਜਾਣ ਦਿੰਦੇ। ਤੁਸੀਂ ਇਹ ਦੇਖੋ, ਰਾਜਧਾਨੀ ਆ ਉਹ ਪੂਰੇ ਦੇਸ਼ ਦੀ, ਉੱਥੇ ਆਪਾਂ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ। ਆਪਾਂ ਨੂੰ ਅਲੱਗ ਦਾ ਅਹਿਸਾਸ ਕਰਾਇਆ ਜਾ ਰਿਹਾ ਸਿੱਖਾਂ ਨੂੰ ਖਾਸ ਕਰਕੇ ਕਿ ਤੁਸੀਂ ਤਾਂ ਸਾਡਾ ਹਿੱਸਾ ਹੀ ਨਹੀਂ ਹੈਗੇ, ਤੇ ਫਿਰ ਅਸੀਂ ਵੀ ਇਹਨਾਂ ਤੋਂ ਕੀ ਲੈਣਾ? ਮੈਂ ਤਾਂ ਜਥੇਬੰਦੀਆਂ ਨੂੰ ਕਿਹਾ ਸੀ, ਉੱਥੇ ਕਹਿ ਕੇ ਆਏ ਆ ਵੀ ਯਾਰ ਜਿੰਨੇ ਦਿੱਲੀ ਨੂੰ ਰਸਤੇ ਜਾਂਦੇ ਨੇ, ਆਪਾਂ ਉੱਥੇ ਡੋਕੇ ਲੈਣ ਜਾਣਾ ਇਹਨਾਂ ਕੋਲ ਦਿੱਲੀ? ਦਿੱਲੀ ਕੀ ਦੇ ਦਾਂਗੇ, ਪਹਿਲਾਂ ਗਏ ਹੀ ਸੀ ਦਿੱਲੀ। ਜਿਹੜੇ ਦਿੱਲੀ ਤੋਂ ਰਸਤੇ ਆਉਂਦੇ ਨੇ ਜਿੰਨੇ ਪੰਜਾਬ ਦੇ, ਸਾਰੇ ਬੰਦ ਕਰੋ, ਆਪਣੇ ਆਪ ਭੱਜੇ ਫਿਰਨਗੇ। ਦੋ ਤਿੰਨ ਸਾਲ ਫਸਲ ਨਾ ਬੀਜੋ, ਇਹਨਾਂ ਦਾ ਇੰਨੇ ਜੋਗੇ ਹੀ ਨੇ ਇਹ।
ਅੱਜ ਕੋਈ ਹਰਿਆਣਾ ਦੇ ਵਿੱਚੋਂ ਰਿਸਪਾਂਸ ਮਿਲਿਆ? ਹਰਿਆਣਾ ਵੀ ਬੰਦ ਹੈ ਕਿ ਇਕੱਲਾ ਪੰਜਾਬ ਹੀ ਬੰਦ ਕੀਤਾ ਗਿਆ ਕਿ ਹੋਰ ਵੀ ਸਟੇਟ ਦੇ ਵਿੱਚ ਬੰਦ ਹੋ ਗਈ?
ਸਾਰੇ ਪੰਜਾਬ, ਪੰਜਾਬ ਦਾ ਮੈਨੂੰ ਤਾਂ ਪਤਾ ਜੀ, ਹਰਿਆਣੇ ਦਾ ਮੈਂ ਐਵੇਂ ਤੁਹਾਨੂੰ ਕਹਿਦਾ ਵੀ ਉਹ ਵੀ ਬੰਦ ਹੈ। ਪੰਜਾਬ ਕੰਪਲੀਟ ਬੰਦ ਹੈ। ਪੰਜਾਬ ਦੇ ਲੋਕਾਂ ਨੇ ਭਾਈਚਾਰਕ ਏਕਤਾ ਦਾ ਜਿਹੜਾ ਸੱਦਾ ਸਭ ਨੇ ਦਿੱਤਾ, ਚਾਹੇ ਕੋਈ ਘਰ ਬੈਠ ਕੇ ਦੇਤਾ, ਦੁਕਾਨਾਂ ਬੰਦ ਨੇ, ਟਰਾਂਸਪੋਰਟ ਬੰਦ ਹੈ, ਇੱਥੋਂ ਤੱਕ ਕਿ ਜਿਹੜੇ ਸਰਕਾਰੀ ਮੁਲਾਜ਼ਮਾਂ ਦੇ ਯੂਨੀਅਨਾਂ ਸੀ ਉਹਨਾਂ ਨੇ ਵੀ ਬੰਦ ਦਾ ਸਮਰਥਨ ਕੀਤਾ। ਮੈਂ ਦੋ ਦੋ ਤਿੰਨ ਜਗ੍ਹਾ ਬੋਲ ਕੇ ਆਇਆ, ਜਾ ਕੇ ਆਇਆ। ਬਹੁਤ ਚੜ੍ਹਦੀ ਕਲਾ, ਸਾਰਾ ਪੰਜਾਬ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਕਾਲ ਤੇ ਉਹਨਾਂ ਦੇ ਨਾਲ ਆ। ਸਾਰਾ ਕਿਸਾਨ, ਸਾਰੇ ਦੁਕਾਨਦਾਰ, ਸਾਰੇ ਮਜ਼ਦੂਰ, ਸਾਰਾ ਹੀ ਪੰਜਾਬ ਦਾ ਭਾਈਚਾਰਾ ਇਹ ਚਾਹੁੰਦਾ ਕਿ ਕਿਸਾਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇਸ ਵਾਸਤੇ ਜਿਹੜੇ ਆਪਣੇ ਘਰਾਂ 'ਚ ਵੜੇ ਬੈਠੇ ਇੰਟਰਵਿਊਆਂ ਕਰਦੇ ਨੇ, ਇਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਤੁਸੀਂ ਵੀ ਆ ਜਾਓ, ਠੀਕ ਹੈ। ਹੋਰ ਹੁਣ ਤੁਹਾਨੂੰ ਢੋਲ ਵਜਾ ਕੇ ਥੋੜੋ ਲੈਣ ਜਾਣਾ, ਪਹਿਲਾਂ ਤੁਸੀਂ ਖਾ ਲਿਆ ਪੀ ਲਿਆ, ਠੀਕ ਹੈ, ਹੁਣ ਤਾਂ ਆ ਜਾਓ, ਠੀਕ ਹੈ। ਹੁਣ ਤਾਂ ਕੋਈ ਐਡੀ ਗੱਲ, ਮਲਾਈ ਖਾ ਗਈ ਸਾਰੇ ਦੀ ਸਾਰੀ, ਹੁਣ ਅੰਦਰਾਂ 'ਚ ਵੜੇ ਬੈਠੇ ਨੇ। ਇਹ ਪੰਜਾਬ ਹੈ, ਕੱਢ ਲਿਆਊਗਾ ਸਣੇ ਵਿਆਜ, ਸਾਰਾ ਕੁਝ ਦੇਖਦੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।